ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਉਹ ਲੱਗੇ ਆ ਕਰਨ ਅੱਜ ਤਵੀਆਂ ਦਾ ਮੁਕਾਬਲਾ ਫੇਰ। ਇਹ ਹਟਦੇ ਨਹੀਂ ਬਾਈ, ਕਹਿੰਦੇ ਵੀ ਇੰਡੋ ਫਾਰਮ ਵੀ ਦੇਖਣਾ। ਇੰਡੋ ਫਾਰਮ ਭਾਈ 65 ਹਾਰਸ ਪਾਵਰ ਹੈ। ਆ ਅਰਜਨ ਆਪਣਾ 555 36 30, 8 8 ਦੀਆਂ ਤਵੀਆਂ ਬਾਈ ਪੂਰੀਆਂ ਖੋਲੀਆਂ। ਦੇਖਦੇ ਆ ਬਾਈ, ਟਾਈਮ ਨੋਟ ਕਰਦੇ ਆ ਸਾਰਿਆਂ ਦਾ। ਬਾਈ ਇਹਦੇ ਟਾਇਰਾਂ 'ਚ ਪਾਣੀ ਨਹੀਂ, 14 ਦੇ ਟਾਇਰ ਹੈ, ਇਹਨਾਂ 'ਚ ਪਾਣੀ ਹੈ, 16 ਦੇ ਟਾਇਰ ਹੈ ਨਾਲੇ। ਇਹਨਾਂ ਸਲਿੱਪ ਮਾਰੀ ਜਾਣਾ, ਦਬਣਾ ਤਾਂ ਹੈ ਨਹੀਂ। ਦੇਖਦੇ ਆ ਬਾਕੀ ਬਾਈ ਦਿਖਾਉਂਦੇ ਅੱਗੇ। ਆ ਮਾੜੀ ਬ੍ਰੇਕ ਦੱਬੀ, ਬ੍ਰੇਕ ਅੰਦਰਲੀ ਦਿਖਾਓ ਬਾਈ, ਆ ਦੇਖੋ।
ਫੀਚਰ ਦਿਖਾ ਵੀਰ। ਉਹ ਫੀਚਰ ਆ ਬਾਬੇ। ਲੈ ਗੇਅਰ ਵੀ ਪਾ ਲਾ, ਜਿਹੇ ਤਰੂਆ ਰੁਕਣਾ ਇਹਦੇ ਨਾਲ ਚੱਲੂਗਾ, ਤਰੂਗਾ ਵੀ। ਦਿਖਾਏ ਦੋ, ਹਾਂ, ਦਿਖਾਏ ਦੋ।
ਹੈ।
ਆਟੋ ਕਰਾਇਆ ਬਾ, ਦੇਖੀ।
ਦੇਖੋ ਬਾਈ ਇਹਦੇ।
ਆ ਦੇ ਬਾਈ, ਕਲੱਚ ਨਹੀਂ ਦੱਬਿਆ ਪਿਆ। ਆਟੋ ਆ ਆਟੋ ਵਾਲਾ।
ਓ ਬੱਲੇ, ਬਸ ਬਸ ਛੱਡ ਦੇ।
ਰੁਕਦਾ ਵੀ ਉਵੇਂ ਹੀ ਹੈ।
ਆ ਪਾਉਣ ਲੱਗੇ ਬਾਈ ਤਵੀਆਂ ਉਧਰ 36 ਦੀ ਨਾਲ, ਇਹਦੇ ਟਾਇਰ ਬਾਈ 14 ਦੇ ਆ। ਇਹ ਚ ਪਾਣੀ ਵੀ ਪਾਇਆ ਵਾ।
ਮੈਂ ਕਹਿੰਦਾ ਤੇਰਾ ਕਾਲੇ ਨੂੰ ਪਾ ਲੈਂਦੇ ਯਾਰ।
ਮੈਨੂੰ ਪਾ ਲੈਣ ਦੇ ਫਿਰ।
ਨਾ ਮੈਂ ਹੀ ਪਾ ਲੈਣਾ, ਕੋਈ ਨਾ ਬਾਈ। ਟਾਈਮ ਨੋਟ ਕਰਨਾ ਬਕਾਇਦਾ, ਫੋਨ 'ਚ ਦਿਖਾ ਦੇ।
ਹਾਂ ਹਾਂ ਬਾਈ, ਟਾਈਮ ਆ ਬਾਈ, ਦੂਆ ਇੱਕ ਫੋਨ ਦੇ ਦੋ, ਹੋਰ ਟਾਈਮ ਨੋਟ ਕਰਨਾ।
ਉਹ ਐਪਲ ਵਾਲਾ ਫੋਨ ਦੇ ਦੇ। ਉਹ ਸੁੱਖ ਓਏ
ਚੱਲ ਪਾ ਤਵੀਆਂ ਤਾਂ ਟਾਈਮ ਨੋਟ ਕਰਦੇ ਆ ਫਿਰ। ਟਾਈਮਿੰਗ ਦੀ ਉਹ ਗੱਲ ਆ ਗਈ, ਰੇਸ ਜਿੰਨੀ ਮਰਜ਼ੀ ਦੇ ਲੈ।
ਰੇਸ ਵਾਲਾ ਚੱਕਰ ਨਹੀਂ, ਜੋ ਕੁਛ ਮਰਜ਼ੀ ਕਰ। ਕੋ ਰੱਖ ਮੂਰੇ।
ਬਾਈ, ਟਾਇਰ
ਔਰੇ ਰੱਖ ਸਾਈਡ ਜੇ ਆਪਾਂ ਨੂੰ ਰੱਖ ਤਾਂ ਉੱਪਰ ਤਵੀਆਂ ਨੇ ਵੱਢ ਦੇਣੀ ਐ, ਸਾਈਡ 'ਤੇ ਕਰ ਦੇ ਉਹਨੂੰ ਉਰੇ ਉਰੇ ਜੇ।
ਉਹ ਸਾਲੇ ਉੱਪਰ ਹੋਣੀ ਉਹਨੇ ਚੜ ਜਾਣਾ।
ਯਾਰ ਇੰਨੀ ਤਾਂ ਦੂਰ ਆ।
ਉਹ ਇੱਕੇ ਗੇੜਾ ਲਾਣਾ ਨਾ
ਦੋ
ਇੱਕੇ ਬਹੁਤ ਹੈ, ਉਹ ਇੱਕ ਬਹੁਤ ਹੈ।
ਇੱਕ, ਚਲ ਚੱਲ ਫਿਰ ਚੱਲੀਏ।
ਆ ਦੇਖੋ ਬਾਈ ਟਾਈਮ। ਚਲੋ ਉਹ ਇੱਕ ਨਾ ਹੱਥ ਜਿਹਾ ਮਾਰ ਦੋ ਮਾੜਾ ਜਿਹਾ, ਆਪਣਾ ਪਾ ਲਿਆ ਗੇਅਰ ਜੇ।
ਉਹ ਲਾ ਦੂ ਕਿਹੜਾ
ਲਾ ਦੂਗਾ। ਆ ਚੱਕ, ਦਬ ਗਿਆ।
ਕੀ ਜਗ੍ਹਾ ਹੈ
ਉਹ ਲਿਫਟ ਨਹੀਂ ਯਾਰ ਚੱਕਣੀ ਉਹਨੂੰ ਕਹ, ਇੱਕ ਨਾ ਨਾਲ ਬੈਠੋ ਲਿਫਟ ਵਾਸਤੇ ਯਾਰ।
ਉਹਦੇ ਤਵੇ ਬੋਲੇ ਲੱਗਦੇ ਹੋ ਨਹੀਂ।
ਖੜ ਜਾ, ਹੁਣੀ ਦੇਖ ਲੈਨੇ ਯਾਰ ਫੇਰ ਤਾਂ ਤੇ।
ਫਿਰ ਤਾਂ ਰੌਂਡੀ ਓ
ਉਹ ਖੜ ਜਾ ਖੜ ਜਾ, ਕੁਛ ਨਾ ਬੋਲ।
ਮੁੱਕ ਲੱਲੇ।
ਲਿਫਟ ਥੱਲੇ ਕਰ।
ਉਹ ਦਬ ਗਿਆ।
ਚਾਓ ਭਾਈ, ਚੱਲ ਚੱਲ, ਇਹ ਤਾਂ ਆਇਓ ਹੈ, ਚੱਲ ਚੱਲ।
ਮੇਰਾ ਲਾਲ ਉਹਦਾ ਇੱਕ ਬਣਦਾ ਬਣਦਾ ਉਹ ਕਹਿੰਦੇ ਲਾਂਦੀ ਨਹੀਂ ਜਾਏ ਬੈਗ ਨਾਲ ਗੇਰ ਪਾ ਲਿਆ। ਉਹੀ ਕੰਮ ਕਰਾ ਆਟਾ ਮਨੇ ਉਹਨੂੰ ਪਤਾ ਹੀ ਨਹੀਂ ਤਾਂ ਵੀ ਓਏ।
ਉਹਨੂੰ ਪਤਾ ਐ ਟਰੈਕਟਰ ਚੱਲਦਾ ਹੁੰਦਾ।
ਉਹ ਯਾਰ ਉਹਨੂੰ ਭੈਣ ਦਾ ਗੇਅਰ ਪਾਉਣੇ ਦੀ ਵੀ ਸਾਲਾ ਚੱਕਰ ਸਭ ਪਹਿਲੇ ਤਾਂ ਤੇਜ਼ ਤੁਰੂਗਾ, ਇੰਜਣ ਦੀ ਨਹੀਂ ਹੁਣ ਪਹਿਲੇ ਤਾਂ ਇਹਦੇ ਬਾਅਦ
ਹਾਂ
ਨਾ ਨਾ, ਫੈਮਿਲੀ ਫਰੈਂਡਲੀ ਬੁਲਾਓਗੇ, ਗਾਲ ਨਹੀਂ।
ਤੁਰੂਗਾ। ਹਾਂ, ਗਾਲ ਤਾਂ ਕੱਢੀ ਹੋਣੀ।
ਚੱਲ ਰਿਹਾ ਬਾਈ, 1 ਮਿੰਟ ਦੇ ਉੱਪਰ ਹੋ ਗਿਆ।
ਚੱਲ ਹੁਣ ਮੂੰਹ ਦੇ ਖਾਣ ਜੋਗਾ ਐ ਵੀ ਦੱਸ ਦੇ ਵੀਰ ਕਿਹੜਾ ਇੱਕ।
ਉਹ ਤਾਂ ਮੈਂ ਪਹਿਲੇ ਯਾਰ ਆ ਗਿਆ ਕਰੀ ਜਾਂਦਾ ਉਹ ਡੰਗਰ ਜਾ।
ਉਹ ਗੇਅਰ ਪਾਈ ਜਾਂਦਾ ਭੈਣ ਚ ਵੱਡੇ, ਉਹਨੇ ਕਿਆ ਤੁਰਨਾ ਸਾਲੇ ਨੇ।
ਉਹ ਲੈ ਉੱਥੇ ਪਾਣੀ 'ਚ ਬਾੜੀ ਖੜਾ ਉਹ ਤਾਂ।
ਠੀਕ ਆ ਵੀਰ, ਉਹਦਾ ਗੱਲ ਆ। ਐ ਵੀ ਦੱਸ ਦੇ ਵੀਰ ਗੇੜਾ ਇੱਕ ਹੈ।
ਪੰਗੇ ਨਾਲ ਲੱਗ
ਹਾਂ ਇੱਕੇ ਗੇੜਾ, ਉਹ ਇੱਕੇ ਬਹੁਤ ਐਡਾ ਦਾ ਗੇੜਾ ਯਾਰ।
ਮੂਹਰੇ ਤਾਂ ਤਵੀਆਂ ਤਾਂ ਲੱਗਦੀਆਂ ਲੈ। ਸਾਲਾ ਜਾਣ ਜਾਣ ਕੇ ਐਕਟਿੰਗ ਕਰੀ ਜਾਂਦਾ ਸਾਲਾ। ਹੁਣ ਕਹੂਗਾ ਵੀ ਖੜ ਖੜ ਕੇ ਲਿਆ।
ਨਾ ਨਾ ਬਸ ਹੋ ਗਿਆ, ਬਾਅਦ ਚੋਂ ਦੇਊਂਗਾ ਤੈਨੂੰ ਮੌਕਾ।
ਉਹ ਲਿਫਟ ਨੂੰ ਵੀ ਚੱਕੀ
ਬਾਈ 1 ਮਿੰਟ 40 ਸੈਕਿੰਡ।
1 ਮਿੰਟ 40 ਸਕਿੰਟ।
ਨਾਲੇ ਲਿਫਟ ਵੀ ਚੱਕੀ ਜਾਂਦਾ ਬਾਈ।
ਬਾਈ ਬਕਾਇਦਾ ਦੇਖ ਲੈ ਲਿਫਟ ਤੇ।
ਨਾ ਨਾ, ਲਿਫਟ ਨਹੀਂ ਚੱਕੀ, ਚੱਕੀ ਨਹੀਂ, ਚੱਕੀ ਨਹੀਂ।
ਉਹ ਆਈ ਵੀ ਆ ਕੈਮਰੇ 'ਚ।
ਦਿਖਾਓ ਬਾਈ, ਕੈਮਰਾ ਦਿਖਾਓ।
ਖੁਦ ਸਹੁੰ ਖਾ ਲੈ ਉਹ ਤੱਕ ਵੀਡ।
ਸੌਂ ਲੱਗੇ ਕੈਮਰਾ ਦਿਖਾ ਦਿਓ ਯਾਰ, ਜੇ ਲਿਫਟ ਚੱਕੀ ਹੋਵੇ ਦਿਖਾ ਦਿਓ। ਮੇਰੀ ਗੱਲ ਸੁਣ ਲਓ, ਮੈਂ ਦੁਬਾਰਾ ਗੇੜਾ ਲਾਉਂਗਾ।
ਕੋਈ ਨਾ, ਤੇਰਾ 1:40 ਹੋਇਆ ਪਹਿਲੇ ਰਾਉਂਡ 'ਚ,
ਪਹਿਲਾਂ ਮੈਂ ਲਿਆ ਸੀ।
ਹਾਂ
ਬਾਅਦ 'ਚ ਤੈਨੂੰ ਮੌਕਾ ਦਿਆ ਜਾਊਗਾ ਜੇ ਤੈਨੂੰ ਦੁੱਖ ਤਕਲੀਫ।
ਉਹ ਨਾਲੇ ਉਹ ਹੋਣਾ ਤੇਰਾ ਫ੍ਰੀ ਸਟਾਈਲ ਹੋਲੇ ਕੰਪੀਟੀਸ਼ਨ ਵਾਲਾ।
ਹਾਂ, ਕੰਪੀਟੀਸ਼ਨ ਹੋ ਲਿਆ।
ਬਾਈ, ਕੰਪੀਟੀਸ਼ਨ ਕੋਈ ਨਹੀਂ, ਮੈਂ ਐਂਡ ਚ ਲਾਉਂਗਾ ਜੇ ਭੁੱਬਲ ਬਣ ਗਈ।
ਉਹ ਲਿਫਟ ਚੱਕਿਆ।
ਭੁੱਬਲ ਬਣਾ ਦੇਗਾ।
ਬਾਈ।
ਚੱਲ।
ਇੱਕ ਮਿੰਟ, ਆ ਬਿੰਦੇ ਦੇ ਪੰਪ ਕਰਾਇਆ ਪਿਆ 1 ਮਿੰਟ 40 ਸਕਿੰਟ ਇੱਕ ਗੇੜੇ ਦਾ।
ਬਾਈ ਦਿਖਾਉਂਗਾ, ਹਜੇ ਗੇਅਰ ਅੜ ਗਏ ਤੇ ਨਾ ਇਹਨੂੰ।
ਨਾ ਲੱਗ ਬਿੰਦੇ ਦਾ ਹੀ ਬੈਗ ਨਾ ਲਾਇਆ।
ਓਏ ਵੀ ਗੇਅਰ ਭੁੱਲ ਗਿਆ ਬਿੰਦੇ ਵਾਂਗੂ। ਉਹ ਬੰਦਾ ਹੀ ਐਵੇਂ ਦਾ। ਉਹ ਆਵੇ।
ਹਾਂ
ਸਾਲੇ ਜੇ ਇੱਕ ਟਰੈਕਟਰ ਇੱਕ ਤੋਰੇ ਤੇ ਚੱਲ ਰਿਹਾ, ਭੈਣ ਚੱਲਣ ਦੇ ਉਹਨੂੰ।
ਮੈਂ ਲਿਆਵਾਂ, ਮੇਰਾ ਨੰਬਰ ਮੈਂ ਲਿਆਵਾਂ।
ਹਾਂ ਵੀ ਯਾਰ ਗੇਰ ਤਾਂ ਇੱਕ ਮੈਨੂੰ ਚਲਾਉਣ ਦੇ। ਲਿਆਓ ਜੀ।
ਚੱਲ
ਟਾਈਮ ਯਾਰ ਮਾੜਾ ਜਿਹਾ ਪਹਿਲਾਂ ਸ਼ੁਰੂ ਹੋ ਗਿਆ।
ਔਰ ਉਹ ਸਲਿੱਪ ਮਾਰੀ ਲੈ ਜੀ ਰਾਂ ਦਾਵਦਾ ਤਾਂ ਨਹੀਂ ਉਹ ਨਿਕਲਿਆ ਨਹੀਂ ਭੈਣ ਦੀ ਤਾਂ ਬੋਲਾ ਹੀ ਵੜ ਗਿਆ। ਨਹੀਂ ਭੈਣ
ਓਏ ਜੇ ਕਿਤੇ ਇਹਦੇ ਟਾਇਰਾਂ 'ਚ ਪਾਣੀ ਹੁੰਦਾ ਨਾ।
ਨਹੀਂ ਨਹੀਂ, ਫਿਰ ਦਬੂਗਾ ਵੀ ਇੰਜਣ। ਰੁਕ ਗਿਆ, ਰੁਕ ਗਿਆ, ਟਾਇਰ ਲਊਗਾ।
ਦਬੂਗਾ ਬਾਈ। ਏ
ਫੜ ਗਿਆ, ਫੜ ਗਈ ਜਾਨ ਵੱਧ।
ਨਜ਼ਰ ਲਾਤੀ ਤੁਸੀਂ ਭੈਣ ਦੇ ਯਾਰੋ।
ਨਜ਼ਰ ਕੋਈ ਨਹੀਂ, ਮੇਰੇ ਵਾਲਾ ਵੀ ਐ ਹੋ ਗਿਆ।
ਇਹਦਾ ਸਲਿੱਪ ਮਾਰਦਾ, ਇਹਦਾ ਸਲਿੱਪ ਮਾਰਦਾ।
ਹੋਇਆ ਕਿਤੇ।
ਤੂੰ ਤਾਂ ਭੈਣ ਦਾ ਦੂਰੇ ਬਾਬਾ ਬਦਲਦਾ ਤਾ।
ਆਹੋ, ਉਹ ਤੁਹਾਨੂੰ ਮੈਂ ਗੇੜਾ ਲਾ ਕੇ ਦਿਖਾਉਣਾ।
ਪੈਸੇ ਸਾਤੇ ਬਾਅਦ ਚ ਮੇਰੀ ਭੁੱਬਲ ਬੜੀ ਵੀ ਜੇ ਦੂਆ ਦਾ ਫੜਦਾ, ਦੂਆ ਨਹੀਂ ਫੜਿਆ, ਦੂਆ ਨਹੀਂ ਫੜਿਆ।
ਆਹ ਸਹੀ ਟਾਈਮ ਹੈ, ਮੇਰੇ ਤੋਂ 1 ਸਕਿੰਟ ਪਹਿਲਾਂ ਸ਼ੁਰੂ ਹੋ ਗਿਆ ਇਹ। ਮੈਂ ਤਾਂ ਇੰਡੋ ਫਾਰਮ ਦੀ ਵੇਟ ਕਰ ਰਹੇ ਹਾਂ।
ਮੇਰਾ ਕਿੰਨੇ ਚ ਆਇਆ ਤਾਂ 1:40 ਚ।
ਹਾਂ, ਇਹ ਸਾਡਾ ਆਪਣਾ ਪਰਸਨਲ ਤਵੀਆਂ ਮੁਕਾਬਲਾ ਹੈ ਜੀ। 1:37। ਇਹਦਾ ਟਾਈਮ ਹੈਗਾ ਜੀ 1:57।
ਆ ਕਰ ਲਾਂਗੇ ਬਾਈ ਸਟਾਰਟ।
ਉਹ ਇਹਦਾ ਸਲਿੱਪੇ ਨਹੀਂ ਮਾਰਦੇ, ਆਹ ਸਲਿੱਪ ਮਾਰਦੇ ਜਾਂਦਾ ਯਾਰ। ਉਹ ਹੁਣ ਲੱਗਿਆ ਮਾਰਨ ਮਾੜਾ ਜਿਹਾ।
ਉੱਥੇ ਤੇਰੇ ਵਾਲਾ ਦੱਬਿਆ ਦਾ।
ਉਹ ਮੈਂ ਗੇਰ ਵੀ ਦੂਆ ਤੀਆ ਪਾਈ ਫਿਰਦਾ ਦਾ।
ਪਹਿਲੇ ਹੀ ਚੱਲ ਰਿਹਾ ਮੈਨੂੰ ਲੱਗਦਾ।
ਬਾਈ ਮਨਵੀਰ ਨੂੰ ਮੰਨ ਕੇ ਟਰੈਕਟਰ ਦੀ ਭੈਣ ਤਾਂ ਕੱਢਤੀ, ਪਰ ਨੰਬਰ ਲੈ ਗਿਆ ਉਹਦੇ ਫਸਟ ਆ ਗਿਆ।
ਨੰਬਰ ਤਾਂ ਉਹ ਆਉਣਾ ਹੀ ਨਹੀਂ ਤਾਂ ਨੰਬਰ 'ਚ। ਸਲਿੱਪ ਮਾਰਦਾ ਬਹੁਤ ਇਹ। ਚਲਾ ਕੇ ਦੇਖਿਆ ਦੂਆ ਗੇਰ ਮਾ ਚੱਲਦਾ ਤਾ, ਉਹਨੇ ਦੇਖਿਆ ਨਹੀਂ ਤਾਂ ਆਉਂਦੇ ਹੋਏ ਵੀ ਦੂਆ।
ਉਹ ਇਹ ਚ ਪਾਣੀ ਪਵਾ ਕੇ ਫਿਰ ਚ ਦਊਂਗੇ ਗੇੜਾ ਇੱਕ।
ਟਾਇਰ ਚੇਂਜ ਕਰ ਦਿੰਦੇ ਆ, ਚੱਕ ਕੇ ਉਹ ਪਾ ਦਿੰਦੇ ਆ।
ਨਾ ਹੁਣ ਗਗਨ ਵੀ ਆ ਰਿਹਾ, ਦੁਬਾਰਾ ਦਊਂਗੇ ਗੇੜਾ ਇੱਕ ਇੱਕ।
ਬਸ ਉਹ ਬਸ ਗਗਨ ਕਿਤੇ ਰਜਵਾੜਾ
ਦੁਬਾਰੇ ਦੇ ਲਓ,
ਦੁਬਾਰਾ ਦਿੰਨੇ ਆ,
ਹੈ ਇਹ ਕਿਹਾ ਜੱਜ ਉਹ।
ਦੇ ਲਓ, ਦੇ ਲਓ।
ਰਹਿਣ ਦੇ ਭੈਣ ਚੋ ਉਹਨੂੰ
ਉਹ ਤੇਲ ਨਹੀਂ ਹੈਗਾ ਸਾਡੇ ਕੋਲ।
ਦੁਬਾਰਾ ਬਣਦਾ ਬਾਈ Dilpreet. ਉਹ ਕੋਈ ਨਾ, ਕਿਆ ਲੱਗਣਾ ਯਾਰ।
ਫੋਨ ਕਰੀ ਜਾਂਦੇ ਆ।
ਕਿੰਨਾ ਟਾਈਮ ਹੋ ਗਿਆ ਜੀ?
ਇਹ ਵੀ ਨਹੀਂ ਆਉਂਦਾ, 2 ਮਿੰਟ ਦੇ ਕਰੀਬ ਹੀ ਆਊਗਾ। ਉੱਥੇ ਭੁੱਬਲ ਵੀ ਹੋ ਗਈ ਇੱਕ ਹੁਣ ਪਹਿਲੇ ਗੇੜੇ ਕਰਕੇ।
ਹੁਣ ਮੈਂ ਚਲਾਉਂਗਾ ਦੁਬਾਰਾ, ਮੈਂ ਪਾਣੀ ਪੀ ਕੇ ਆਇਆ।
ਉਹ ਰਹਿਣ ਦੇ ਸਾਲੇ।
ਮੈਂ ਤਾਂ ਤੁਹਾਨੂੰ ਐਂ ਕਹਿੰਦਾ ਵੀ ਰੈਗੂਲੇਟਰ ਵਾਸਤੇ ਨਵਾਂ ਘੇਰਾ ਬਣਾਓ ਤਾਂ ਹੀ ਪਤਾ ਲੱਗੂਗਾ।
ਹਾਂ,
ਹੁਣ ਯਾਰ ਪਹਿਲਾਂ ਚੱਲਿਆ ਵਾ ਰੈਲਾ ਚੱਲ ਗਿਆ, ਦੂਆ ਭੁੱਬਲ ਹੋ ਗਈ, ਤੀਏ ਨੂੰ ਹੋਰ ਭੁੱਬਲ ਹੋ ਗਈ, ਉਹਦੇ ਉੱਥੇ ਤਾਂ ਚੱਲਦੇ ਨੀ।
ਆਹ ਤਾਂ 3 ਮਿੰਟ ਲਾਊ।
ਨਾ ਨਾ, ਟਾਈਮ ਕਿੰਨਾ?
ਚੱਲ ਸਹੀ ਰਿਹਾ ਭੈਣ ਚੋਦ,
1 ਮਿੰਟ 3। ਉਹਨੇ ਗੇਰੇ ਨਹੀਂ ਬਦਲੇ ਇੱਕ ਵਾਰ ਪਾ ਕੇ।
ਚੱਲੀ ਜਾਣ ਦੇ ਯਾਰ, ਵਧੀਆ ਗੱਲ ਆ।
ਮੈਂ ਵੀ ਚੌਥੇ ਲੋ 'ਚ ਪਾਉਣਾ ਤਾ। ਮੈਂ ਦੂਆ ਹਾਈ ਪਾ ਲਿਆ। ਉਰੇ ਆ ਕੇ ਤਾਂ ਆਉਗੇ ਇੱਕ ਵਾਰ।
ਇਹਦੇ ਚ ਮੈਂ ਚੌਥੇ ਲੋਹ ਤੇ ਹੀ ਚੱਲਾਂ ਹੁਣ, ਇਹ ਚੌਥੇ ਲੋਹ ਦੇ ਦੇਖਦੇ ਆ ਕਿੰਨਾ ਕੁ ਮਾਰੂਗਾ।
ਉਹ ਗੇਰਾਂ ਦੀ ਤਾਂ ਆਪਣੀ ਮਰਜ਼ੀ, ਜਿਹੜਾ ਮਰਜ਼ੀ ਪਾ ਲਓ।
ਹਾਂ,
ਉੱਪਰ ਵੇਖਣਾ ਬਣ ਕੇ ਨਾ
ਮੈਂ ਕਹਿੰਦਾ ਨਵੇਂ ਘੇਰੇ 'ਚ ਆਉਂਦਾ ਇਹ।
ਨਹੀਂ ਨਹੀਂ, ਉਹੀ ਘੇਰਾ
ਉਹ ਰੱਬ ਕੇ ਜਾਂਦਾ।
ਬੌਨੇ ਜੇ ਟਾਈਮ ਆਉਣਗੇ ਸਾਰੇ। ਇਹ ਜਿੱਤ ਗਿਆ ਮੈਨੂੰ ਲੱਗਦਾ।
ਬਦਲਤਾ ਉਹ ਗੇਰ ਰਾਂਝੇ ਨੇ।
ਇੱਧਰ ਆ ਗਿਆ।
ਉਰੇ ਆ ਕੇ ਕਿਆ ਹੋ ਗਿਆ ਇਹਨੂੰ? ਮਨਵੀਰ ਜਿੱਤ ਗਿਆ।
ਮੈਂ ਤਾਂ ਪਹਿਲੇ ਜੇ ਰੱਖਿਆ ਬਾਈ ਆਪਣਾ ਪਿਆਰ ਨਾਲ। ਤੇਰੀ ਭੁੱਬਲ
ਆ ਜਾਓ ਹੁਣ,
ਉਹ ਸਲਿੱਪੇ ਬਹੁਤ ਮਾਰਦਾ।
ਬਹੁਤ ਬਣ ਗਈ। 36 ਦੀ ਦੇ ਬਾਅਦ ਦੀ ਤਾਂ ਹੁਣ ਜਮੇ ਨਹੀਂ ਗੱਲ, ਇੰਨੀ ਭੁੱਬਲ ਬਣ ਗਈ।
ਆ ਜਾਓ, ਆ ਜਾਓ।
ਦੁਬਾਰੇ ਦੇਖ ਲਓ, ਲੈ ਦੁਬਾਰੇ
ਦੇਖੀ ਤੇ ਹੁਣ
ਚੱਲ ਦੇਖ ਲੈਣੇ ਇੱਕ
ਦੇਖੋ,
ਇੱਕ ਵਾਰ ਦੁਬਾਰਾ ਦੇਖੋ ਹੁਣ।
ਗੇੜਾ ਲੱਗ ਜੂਗਾ।
ਦੁਬਾਰੇ ਦੇਖੋ। ਹੁਣ ਬਣੀ ਬੱਬਲ, ਹੁਣ ਸਾਰੇ ਬਰਾਬਰ ਹੋਇਆ।
ਹੁਣ ਨਹੀਂ ਤੁਰਦਾ।
ਉਹ ਮੇਰੇ ਵਾਲਾ ਸਲਿੱਪੇ ਮਾਰੀ ਗਿਆ। ਹੁਣ ਮੈਂ ਛੋਟਾ ਗੇਰੇ ਪਾ ਕੇ ਚਲਾਉਂਗਾ ਚੌਥੇ ਲੋ 'ਚ।
ਕਰ ਸਟਾਰਟ।
ਮੇਰੇ ਵਾਲਾ ਸਹੀ ਰਿਹਾ, ਸਭ ਤੋਂ ਪਹਿਲਾਂ ਵਧੀਆ ਹੀ ਰਿਹਾ।
ਨਾ, ਸਭ ਤੋਂ ਪਹਿਲਾਂ ਤਾਂ ਉਹ ਆਇਆ ਫੁੱਦੂ ਜਿਹਾ 1:45।
ਉਹ ਜਦ ਤੱਕ ਪੱਟੇ ਨਹੀਂ ਦਵਿਆ ਦਾ।
ਉਹ ਜਦ ਤੱਕ ਭੁੱਬਲ ਨਹੀਂ ਦੀ ਬਣੀ ਵੀ। ਦੁਬਾਰੇ ਹੁਣ ਭੁੱਬਲ ਬਣਾ ਕੇ ਲਾਇਆ ਬਾਈ। ਉਹ ਬਾਈ ਉਹ ਹਾਂ, ਇੱਕ ਬੰਦੇ ਨੇ ਟਰੈਕਟਰ ਦੇ ਨਾਲ ਉੱਪਰ ਬਹਿਣਾ, ਲਿਫਟ ਚੱਕਦੇ ਆ।
ਹੋਰ ਆਓ ਆ ਬਾਈ, ਬਾਈ ਮੰਨ ਕਰ ਰਹੇ ਬਾਈ।
ਓਏ ਵਧੀਆ ਚੱਲੂਗਾ।
ਉਹ ਨਾਲੇ ਇੱਕ ਬੰਦਾ ਨਾਲ ਬੈਠੂਗਾ ਤੇਰੇ, ਲਿਫਟ ਚੱਕਦੇ ਆ।
ਓਏ ਨਾ, ਆਪਾਂ ਟਰੈਕਟਰ ਲਾਈਏ ਬਰਾਬਰ।
ਬਾਵਰੀ ਖੜਾ ਰਹਿਣ ਦੋ, ਬਾਅਦ ਚੋਂ ਫੋਟੋ ਖਿੱਚੂਗਾ ਤੁਹਾਡੇ ਇਕੱਠੇ ਦੀ। ਹਾਂ, ਉਹ ਇਹਦਾ ਟਾਇਰ ਵੀ ਛੋਟੇ ਐ, ਦਬਿਆ ਤਾਂ ਹੈ ਉਹ ਨਹੀਂ ਦੂਆ ਗੇਅਰ ਚ ਵੀ ਉਰੇ ਦਬਿਆ ਤਾਂ ਇੱਕ ਵਾਰ।
ਦਬਿਆ ਨਹੀਂ ਤੇਰੇ ਵਾਲਾ ਬਾਈ ਜਮੇ ਹਜੇ, ਮੇਰੇ ਵਾਲਾ ਵੀ ਮਾੜਾ ਮੋਟਾ ਕਰਦਾ ਚਲੀ ਸਲਿੱਪ ਮਾਰਦਾ ਮੇਰੇ ਵਾਲਾ ਵੀ ਖਾਸੇ ਸਲਿੱਪ ਮਾਰਦਾ ਤਾ ਨਾ
ਉਹ ਐਂ ਕਰ, ਨਾਲ ਬੈਠ ਉਹਦੇ, ਉਹ ਲਿਫਟ ਚੱਕ। ਉਰੇ ਆ ਕੇ ਮਾਰਦਾ, ਉੱਥੇ ਵੀ ਮਾਰਿਆ ਉਹ ਮੋੜ ਤੋਂ।
ਹਨਾ।
ਹਾਂ, ਉਰੇ ਚੱਲ ਨਾਲ ਬੈਠੇ ਤੇ ਇਹ ਰੌਂਡੀ ਐ।
ਗੇਰਾਂ 'ਚ ਫਰਕ ਆਉਂਦਾ ਜਰਾ।
ਤੂੰ ਪਰਾਂ ਬੈਠ, ਪਰਲੇ ਪਾਸੇ ਬੈਠ, ਪਰਲੇ ਪਾਸੇ।
ਵਧੀਆ ਮੈਂ ਲੋ
ਤੇਰੀ ਵਾਰ ਨੂੰ ਹੀ ਬੈਠੂਗੇ। ਉਹ ਨਾਲੇ ਲੀਚੇ ਰੱਖਣਾ, ਨਹੀਂ ਨਮੀ ਨਹੀਂ ਪਾਉਣ ਦੇਣੀ ਹੁਣ। ਚੱਲ ਲੱਗਿਆ ਬਾਈ, ਚੱਲ ਚਲਾ ਦੇ।
ਹੱਥ ਮਾਰੇ,
ਯਾਰ ਹੱਥ ਨੂੰ ਕਿਹਾ ਕਿਤੇ ਉਹਨੇ ਝੰਡੀ ਛੱਡਣੀ ਹੈ।
ਰੇ ਚੱਲ ਚੱਲ।
ਚੱਲ ਚਲਾਤਾ ਬਾਈ ਟਾਈਮ। ਹੈ
ਆ ਗਿਆ।
ਹੋਰ ਗਗਨ
ਯਾਰ
ਕਾਲੇ ਵਾਲੇ ਦਾ ਟੈਸਟਿੰਗ ਹੋ ਗਈ। ਹੋ ਗਈ ਜੀ।
ਇਹਦਾ ਧਿਆਨ ਰੱਖਿਆ ਵਾ ਭੈਣ ਤੇਲ ਵਧਾਉਣੇ ਤੇ।
ਕਾਲੇ ਵਾਲਾ ਕਿਆ ਕਹਿੰਦਾ?
ਵਧਾ ਲੈਣ ਦੇ। ਮੈਂ ਕਹਿੰਦਾ ਨਾ ਕੰਮ ਕਰਤਾ ਕੋਈ ਸਾਲਾ ਪਹਿਲਾਂ ਤਾਂ ਜਾਂਦਾ ਸੀ।
ਪਹਿਲਾਂ ਤਾਂ ਤੁਰਦਾ ਨਹੀਂ ਤਾਂ ਤੇ ਲੀਟਰ ਚੱਕ ਲੈ ਤੇ ਕੋ ਕਰਦਾ।
ਉਹ ਸਲਿੱਪ ਸਲਿੱਪ ਮਾਰਦਾ ਹੀ ਨਹੀਂ, ਦੇਖ ਲੈ ਉਹ
ਪਾਣੀ ਨਹੀਂ ਪੈਰਾਂ 'ਚ
ਹਾਂ, ਜਮਾ ਨਹੀਂ ਮਾਰਦਾ।
ਪਾਣੀ ਕਰਕੇ ਦੇਖ ਲੈ, ਸਲਿੱਪ ਇੱਕ ਵੀ ਨਹੀਂ ਮਾਰਦਾ ਲੈ।
ਹੁਣ ਵੀ ਆਇਆ
ਸਲਿੱਪ ਨਹੀਂ ਮਾਰ ਰਿਹਾ, ਤਾਂ ਹੀ ਤਾਂ
ਇਹ ਤਾਂ ਮਾਰੇ
ਤਾਂ ਹੀ
ਤੁਰੀ ਗਿਆ।
ਟਾਇਰਾਂ 'ਚ ਤਾਂ ਬਣੀ ਆ।
ਮੈਂ ਵੀ ਪਾਣੀ ਭਰਾਉਣ ਚੱਲਿਆ ਦਰ ਹੁਣ।
ਐ ਸਲਿੱਪ
ਭਰਾ ਲੋ ਯਾਰ ਕਿਆ ਦਾ।
ਉਹ ਤਾਂ ਮਾਰੂਗਾ ਫਿਰ ਇਹਦੇ।
ਟਾਇਰ ਵੀ ਛੋਟੇ ਨੇ ਇਹਦੇ ਉਹਦੇ ਨਾਲੋਂ,
ਉਹ ਦੂਈ ਗੱਲ ਫਿਰ ਟਰਬੋ ਵੀ ਲੱਗ ਗਈ, ਉਹ ਵੀ ਤਾਂ ਦੇਖ ਕਾਲੇ
ਇਹਦਾ ਸਲਿੱਪੇ ਮਾਰੀ ਜਾਂਦਾ ਯਾਰ, ਵਜਨ ਨਹੀਂ ਨਾ ਹੈ।
ਪਾ ਲਿਆ ਫਿਰ ਦੇਖੀ ਬਾ ਕੱਢਦਾ ਗੜੇਲਾ।
ਹੁਣ ਪਾਉਣੇ ਜਾਣਾ ਬਸ।
ਪਹਿਲਾਂ ਤਾਂ ਲੈ ਗਿਆ ਨੰਬਰ, ਫਿਰ
ਉਹਦੇ ਇੱਕ ਵੀ ਸਲਿੱਪ ਨਹੀਂ ਹੈ ਕਾਲੇ, ਤਾਂ ਹੀ ਜਿੱਤ ਰਿਹਾ ਉਹ।
ਟਾਈਮ ਲਾਇਆ ਹੋਇਆ।
ਹਾਂ
ਇਹ ਕਾਲੇ ਵਾਲਾ ਕਿਆ ਕਹਿੰਦਾ?
1 ਮਿੰਟ ਟੱਪ ਗਿਆ ਇਹਦਾ, ਪਹਿਲਾਂ ਤੇ ਵੀ ਤੇਜ਼ ਆ ਗਿਆ ਉਹ।
ਕਾਲੇ ਵਾਲਾ ਕਿਆ ਕਹਿੰਦਾ?
ਇੱਕ ਰੇਸ ਤੇ ਆ ਰਿਹਾ ਨਾ।
ਪਹਿਲਾਂ ਗੇਅਰ ਬਦਲੀ ਜਾਂਦਾ ਤਾ ਨਾ।
ਕਾਲੇ ਵਾਲਾ ਵੀ ਠੀਕ ਹੈ, ਕਾਲੇ ਵਾਲਾ ਵੀ।
ਉਹ ਵੀ ਸਲਿੱਪੇ ਕੱਢਦਾ, ਪਾਣੀ ਨਹੀਂ ਹੈਗਾ।
ਕਾਲੇ ਉਹੀ ਗੱਲ ਆ ਨਾ,
ਉਹ ਪਾੜ ਲਿਆ ਕਿ ਨਹੀਂ? ਇੱਧਰ ਜਾਊਗਾ ਟਾਈਮ ਲੜਾਈ ਚ ਆ ਗਿਆ।
ਦੂਈ ਗੱਲ ਭੈਣ ਚੋ ਫਿਰ ਕਾਲੇ ਬ੍ਰਾਂਡ ਤਾਂ ਬ੍ਰਾਂਡ ਹੀ ਹੁੰਦਾ।
1:19
ਬ੍ਰਾਂਡ ਨਹੀਂ, ਫੇਰ ਵੀ ਗਿਆ ਬੁੰਡ ਪਾੜ ਗਈ।
ਨਹੀਂ ਵੀਰੇ, ਬ੍ਰਾਂਡ ਤਾਂ ਬ੍ਰਾਂਡ ਹੀ ਹੁੰਦਾ।
ਤੇਲ ਘਰ ਚ ਖੋਲ ਕੇ ਆਇਆ। ਨਾ ਨਾ, ਪਾਣੀ ਕਰਕੇ ਆ।
1:28।
ਆ ਚੱਕ ਓਏ,
ਉਹ ਗਾਲਾਂ ਨਾ ਕੱਢੋ ਵਿੱਚ।
ਓਏ ਪਹਿਲਾਂ 1:40, ਪਹਿਲਾਂ 1:40 ਤੇ ਸੀ, ਹੁਣ ਇੱਕ ਕਿੰਨੇ ਤੇ ਆ?
ਉਹ ਸਕਾਟ ਲਿਆਓ ਯਾਰ। ਹਾਂ
28।
1:28।
ਇੱਕ 28 ਪਰ ਆ ਗਿਆ।
1:28
ਚੱਲ ਉਹ
ਕੀ ਆ ਗਿਆ ਫੇਰ ਕਿੱਥੇ
ਤੇ ਆ ਗਿਆ ਉਹ।
ਸੁੱਖ ਮੈਂ ਸੀਟੀ ਦਾ ਮਾਰਦਾ
ਟੁੱਟਣਾ ਸੀਗਾ ਟਾਈਮ। ਦੁਬਾਰਾ ਮਾਰ ਭੈਣ ਚ, ਦੋਹੇ ਬੇਈਮਾਨ ਬੈਠੇ ਤੇ।
ਬਾਈ ਕੋ।
ਇਹ ਦੂਜਾ ਰਾਉਂਡ ਹੈ ਜੀ। ਸਲਿੱਪੇ ਬਹੁਤ ਮਾਰ ਰਹੇ ਟਰੈਕਟਰ।
ਇੱਕ ਗੇਅਰ 'ਚ ਚੱਲ ਰਹੇ ਜੀ, ਚੌਥੇ ਲੋ 'ਚ। ਸਲਿੱਪਾਂ ਹੀ ਕੱਢੀ ਜਾਂਦਾ।
ਕਿੰਨੇ ਹੋ ਗਏ ਕਿੱਥੇ ਤੇ ਪੰਪ ਨੰਬਰ ਖਤਮ ਹੋ।
ਹਾਂ, 1:35 ਹੋ ਗਈ ਐਨ ਸਹੀ, 1:37। ਜਾਣੀ ਪਹਿਲਾਂ 1:57 ਸੀ, ਹੁਣ ਆਪਣਾ ਇਹਨੇ ਆਪਣਾ ਪੁਰਾਣਾ ਰਿਕਾਰਡ ਤੋੜਤਾ। ਪਹਿਲਾਂ 157 ਆਇਆ ਸੀਗਾ ਜੀ ਇਹਦਾ।
ਕਰ ਲਓ ਹੁਣ। ਚੱਲ ਪਿਆ ਬਾਈ, ਵੀਰਾ ਟਾਈਮ ਤੇ ਚੱਲ ਪਿਆ। ਰੋਂਡੀ ਕਿੰਨਾ?
ਨਾ ਨਾ, 2 ਕੁ ਸਕਿੰਟ ਹੋਰ ਕਰਦੇ ਯਾਰ।
10 ਸਕਿੰਟ ਵੀਰੇ, 10 ਸਕਿੰਟ।
ਨਾ ਨਾ, 10 ਤਾਂ ਨਹੀਂ, 3 ਕੁ ਸੈਕਿੰਡ ਹੋਣੇ।
ਉਹ ਦਬ ਗਿਆ।
ਉਹ ਆਏ ਸਲਿੱਪ ਇਹ ਵੀ ਨਹੀਂ ਮਾਰਦਾ ਨਾ, ਜਿੰਨ ਮੇਰੇ ਵਾਲਾ ਜ਼ਿਆਦਾ ਮਾਰਦਾ।
ਇਹ ਦੱਸਿਆ ਕਿਉਂ ਨਹੀਂ ਮਾਰਦਾ ਸਲਿੱਪ?
16 ਦੇ ਟਾਇਰ ਆ ਇਹਦੇ,
ਇਹ ਨਾਲੇ ਚੀਜ਼ ਵੀ ਦੇਖ ਦਿਲਪ੍ਰੀਤ ਕਿਆ ਹੈ।
ਉਹਨਾਂ ਦੇ ਟਾਇਰ ਵੀ 16 ਦੇ ਯਾਰ।
ਉਹ ਨਾਲੇ ਚੀਜ਼ ਵੀ ਦੇਖ ਇਹ।
ਭਾਰਾ ਵੀ ਬਹੁਤ ਹੋਇਆ।
ਭਾਰਾ ਵੀ ਦੇਖ, ਲੰਬਾ ਵੀ ਦੇਖ, ਇਹਨੇ ਕਿਆ ਸਲਿੱਪ ਮਾਰਨੀ ਆ।
ਲੰਬਾ ਲੰਜੇ ਹੈ।
ਉਹ ਇਹਦਾ ਇੱਕ ਵੀ ਸਲਿੱਪ ਨਹੀਂ ਮਾਰਦਾ ਹੈ।
ਉਹਨੇ ਵੀ ਕਿਹਾ ਇਹਦੇ ਪਾਣੀ ਆ।
ਕਿਆ ਪੰਪ ਦਾ ਕਿਰਾਇਆ ਪਿਆ, ਮੰਨਦਾ ਹੈ ਨਹੀਂ ਆਪਣੇ ਮੂੰਹ।
ਉਹ ਨਹੀਂ,
ਉਹ ਪੰਪ ਦੀ ਤਾਂ ਗੱਲੇ ਨਹੀਂ ਕਰ ਰਹੀ, ਤਾਂ ਟਾਇਰ ਦੀ ਗੱਲ ਕਰਦਾ।
ਉਹ ਪੰਪ ਨਹੀਂ ਹੋਇਆ ਯਾਰ ਵਾ ਉਹ ਸੈਟਿੰਗ ਹੋਈ ਹੋਈ ਆ।
ਸੈਟਿੰਗ ਹੋਈ ਵੀ ਆ ਪੰਪ ਤਾਂ ਬਹੁਤ ਵੀਰੇ ਬੜੀ।
ਪੰਪ ਤਾਂ ਬਹੁਤ ਭਾਰਾ ਚੀਜ਼ ਆ।
ਇੱਧਰ ਦੇਖ ਪਹਿਲਾਂ ਮੇਰੀ ਗੱਲ,
ਇਹ ਪੰਪ ਹੋਏ ਆ ਨਾ।
ਦੂਆ ਗੇਅਰ ਮਾਰ।
ਨੇੜੇ ਨਹੀਂ ਜਿਹਨੂੰ ਪੇਚਕਸ ਲੱਗ ਗਿਆ।
ਉਹ ਸੁਣ ਮੇਰੀ ਗੱਲ, ਚੱਲ ਗਾਰੰਟੀ ਦਾ ਮੁੱਕ ਲਈ ਵੀਰੇ, ਜਿੰਦੇ ਦਾ ਪੰਪ ਹੋਇਆ ਵਾ, ਦੱਸ ਦੂਗਾ ਵੀ ਕਿਆ ਸੀਗਾ ਟਰੈਕਟਰ ਨੂੰ।
ਦੱਸੇ ਰਿਹਾ ਤਾਂ
ਨਹੀਂ ਨਹੀਂ ਯਾਰ।
ਦੱਸ ਤੇ ਰਿਹਾ ਹੀ ਤੈਨੂੰ।
ਨਹੀਂ ਹੋਇਆ ਪੰਪ
ਦੱਸਦਾ ਰਿਹਾ ਤਾਂ।
ਦੱਬਦਾ ਇਹ ਟਰੈਕਟਰ।
ਜਿਹੜਾ ਦਬਦਾ ਨਾ ਹੁਣ ਕੱਦਾ ਹੈ
ਕਿੱਥੇ ਦਬਦਾ ਹੈ?
ਆਲਾ ਉਹ ਟਰੈਕਟਰ 'ਤੇ ਬੈਠਾ ਕਿਵੇਂ ਦਾ ਲੱਗਦਾ?
ਭੈਣ ਚੋਦ ਨੇ
ਬਈ, ਇਹੀ ਲੱਗਦਾ
ਤੀਜਾ ਹਾਈ ਪਾ ਲਿਆ ਜੇ ਕਹਿੰਦਾ ਦਬਦਾ।
ਉਹ ਕਾਲਾ ਦਾ ਤਾਂ ਦੂਏ ਜੇ ਆਪਾਂ ਨਾਰਮਲ ਪਾਉਂਦੇ ਉਹ ਤੇ ਵੀ ਹੌਲੀ ਜਾਂਦਾ ਨਾ, ਟਾਇਰ ਹੀ ਘੁੰਮਦਾ ਸਾਡਾ।
ਇਹ ਤਾਂ ਪਟਾਈ ਥੋੜੀ ਕਰ ਰਹੇ ਆ।
ਉਹ ਪਰਾਂ ਦੇ ਖੇਤ ਇੰਨਾ ਨਾ ਡੂੰਘਾ ਕਰਤਾ ਹੱਥ ਹੱਥ।
ਕਿਆ ਹੋਗਾ ਲੇਜ਼ਰ ਬਰਾਬਰ
ਉਹ ਮੈਂ ਤਾਂ ਉਹ ਖਾਲ ਜੀ ਚ ਗੇਲੇ ਟਾਇਰ, ਉਹ ਚ ਸਲਿੱਪ ਘੱਟ ਮਾਰਦਾ।
ਲਾਈਟਾਂ ਮੈਂ ਕਹਿੰਦਾ ਦਿਲਪ੍ਰੀਤ ਤਾਂ ਉਦੋਂ ਦੀਆਂ ਲੱਗੀਆਂ ਹੋਈਆਂ ਨਾ, ਜਦ ਮੱਥਾ ਟੇਕਣ ਗਏ ਜਦੋਂ ਦੀ।
ਉਹ ਬਹੁਤ ਪਹਿਲਾਂ ਲੱਗੀ।
ਉਹੀ ਆ।
ਉਹ ਭੈਣ ਦੀ।
ਗਰਮੇ ਹੋਣਾ ਉਰੇ ਉਰੇ ਸ਼ੋਭ ਨੂੰ ਲਾ ਕੇ ਦੇਖ ਹੱਥ।
ਜਾਂ ਫਿਰ ਪਾਣੀ ਪਵਾ ਕੇ ਲਿਆ, ਫਿਰ ਆ ਕੇ ਦੇਖਦੇ ਆ ਬਾਅਦ ਚ।
ਉਹ ਚੱਲੇ ਆ ਉਹ।
ਤੇਰਾ ਹੀ ਗੇੜਾ ਦੇਣਾ ਹੈ। ਕੌਣ ਚੱਲਿਆ? ਕਾਲਾ ਨਹੀਂ ਜਾਂਦਾ।
ਪਹਿਲਾਂ ਚੱਲੀਏ, ਪੁੱਛਣ ਨੂੰ ਹੁਣੇ ਕਹਿ ਕੇ ਗਿਆ।
ਅੱਛਾ, ਐਂ ਕਹਿੰਦਾ ਤਾ ਉਹ ਕਿੱਥੇ 1:36 ਦਾ ਹੋ ਗਏ ਯਾਰ।
ਇੱਕ ਸਾਈਡ ਦਾ ਤੇ ਪੂਰੀਆਂ ਨਾਲ ਲੱਗੀਆਂ ਹੋਈਆਂ।
ਉਹ ਟਾਇਰ ਲਾ ਕੇ ਚਲਾ ਲਾ।
ਉਹ ਕਿੱਥੇ ਇਹਦਾ 2 ਮਿੰਟ ਤਾਂ ਉਰੀ ਹੋ ਗਏ ਯਾਰ, 2 ਮਿੰਟ ਤਾਂ ਵੀਡੀਓ ਚੱਲਦੀ ਹੋ ਗਈ।
ਉਹ ਤੇਲ ਵੀ ਦੇਖਣਾ ਤਾਂ ਕਿਹਨੇ ਕਿੰਨਾ ਕੁ ਪੀਤਾ ਤੇਲ। ਹਾਂ, ਫੇਰ ਪਤਾ ਲੱਗਣਾ ਤਾਂ।
ਉਹ ਬੁਆ ਪਾਈ।
ਦੂਆ ਚੱਕਣਾ ਹੀ ਨਹੀਂ ਹੁਣ, ਉਹਨੂੰ ਪਤਾ ਹੈ ਹਾਲਾਤ।
ਸਹੁਰੇ ਨਾਲ ਧੱਕਾ ਨਹੀਂ ਕਰਦਾ ਆਪਣਾ।
ਉਹ ਨਾਲ ਸਾਡੇ ਡੈਡੀ ਜੀ ਨੂੰ ਭੇਜੇਗਾ ਵੀਡੀਓ ਆ, ਦੇਖੋ ਕਿਆ ਲੱਛਣ ਕਰ।
ਡੈਡੀ ਜੀ ਆਣਾ।
ਬਸ।
2 ਮਿੰਟ ਆਲਾ, 1 ਮਿੰਟ 14 ਸਕਿੰਟ, 1 ਮਿੰਟ 14 ਸਕਿੰਟ।
2 ਮਿੰਟ, 2 ਮਿੰਟ 25 ਸੈਕਿੰਡ ਹੋਣੇ।
ਵਧੀਆ ਕਰਦੇ ਆ।